ਬਿਲਕੁਲ ਢੁਕਦੇ ਨੇ ਜੀ। ਰਾਤੀ ਜਾਗਣ ਭਗਤ ਸਦਾਵਣ, ਰਾਤੀ ਜਾਗਣ ਕੁੱਤੇ ਤੈਥੋਂ ਉੱਤੇ। ਕਹਿੰਦੇ ਮਾਲਕ ਦਾ ਦਰ ਕਦੇ ਨਹੀਂ ਛੱਡਦੇ, ਭਾਵੇਂ ਸੌ ਸੌ ਮਾਰਨ ਜੁੱਤੇ ਤੈਥੋਂ ਉੱਤੇ। ਤੇ ਉੱਥੇ ਬੋਲ ਲਿਖੇ, ਕਹਿੰਦੇ ਰੁੱਖੀ ਸੁੱਖੀ ਖਾ ਕੇ ਸੱਜਣਾ, ਜਾਂ ਰੂੜੀ ਤੇ ਉਹ ਸੁੱਤੇ ਤੈਥੋਂ ਉੱਤੇ। ਉੱਠ ਬੁੱਲਿਆ ਉੱਠ ਯਾਰ ਮਨਾ ਲੈ, ਨਹੀਂ ਤਾਂ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ। ਸਤਿਗੁਰੂ ਜੀ ਕਿਰਪਾ ਕਰਨ। ਗੁਰੂ ਸਾਹਿਬ ਜੀ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਉੱਥੇ ਉਦਾਹਰਣ ਦਿੱਤੀ ਕਿ ਦੇਖ, ਜੇ ਤੂੰ ਦੀਨ ਹੋ ਕੇ ਆਉਣਾ ਤੇ ਸਿੱਖਣੀ ਜਾਚ ਤੇ ਫਿਰ ਕੁੱਤੇ ਤੋਂ ਸਿੱਖ। ਸਤਿਗੁਰੂ ਜੀ ਤੋਂ ਪਾਵਨ ਬਚਨ ਆਪਾਂ ਸਾਂਝੇ ਕੀਤੇ ਨੇ ਕਿ ਸੁਆਮੀ ਕੋ ਗਿ੍ਹੁ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਤੇ ਨਾਲ ਕਹਿ ਦਿੱਤਾ ਸਾਧੂ ਸੰਗ ਭਜੋ ਗੋਪਾਲ, ਇੱਕ ਮਨ ਹੋ ਕੇ ਭਜੋ। ਤੇ ਅਗਲਾ ਨਾਲ ਹੁਕਮ ਕੀਤਾ ਹੈ, ਆਣ ਸੰਜਮ।